ਨਾਮ ਹੈ, ਕਿਸ ਬਾਬਤ ਲਈ ਆਏ ਹੋ?
ਮੇਰਾ ਨਾਮ ਸ਼ਵੇਤਾ ਹੈਗਾ। ਮੈਂ ਪਾਸ ਆਊਟ ਸਟੂਡੈਂਟ ਹੈਗੀ, 2020 ਦਾ ਬੈਚ ਹੈਗਾ ਸੀ ਮੇਰਾ।
ਜੀ, ਅੱਜ ਇੰਟਰਵਿਊ ਦਿੱਤਾ ਹੈ, ਕਿਸ ਕੰਪਨੀ ਨੂੰ ਦਿੱਤਾ ਹੈ?
ਮੈਂ ਟੈਲੀ ਪਰਫਾਰਮਾ ਨੂੰ ਦਿੱਤਾ ਹੈਗਾ ਇੰਟਰਵਿਊ। ਉਹਨਾਂ ਨੇ ਮਤਲਬ ਮੇਰੇ ਬਾਰੇ ਹੌਬੀਜ਼ ਵਗੈਰਾ ਪੁੱਛੇ ਸੀ, ਉਹਨਾਂ ਨੇ ਮੇਰਾ ਵਰਕ ਪਲੇਸ ਪੁੱਛਿਆ, ਐਕਸਪੀਰੀਅੰਸ ਵਗੈਰਾ ਪੁੱਛਿਆ ਸੀ।
ਕਿਸ ਤਰ੍ਹਾਂ ਦੇਖਦੇ ਹੋ ਇਹਨੂੰ, ਦੇਖ ਕਿਸ ਤਰ੍ਹਾਂ ਰਹੇ ਹੋ, ਜੋਬ ਪੰਜਾਬ ਸਰਕਾਰ ਅਲੱਗ-ਅਲੱਗ ਕੰਪਨੀਆਂ ਨੂੰ ਭੇਜ ਰਹੀ ਹੈ ਕਾਲਜਾਂ ਦੇ ਵਿੱਚ?
ਮਤਲਬ ਕਿਸ ਟਾਈਪ ਦਾ ਜੌਬ?
ਕਾਲਜ ਜੇ ਇੰਟਰਵਿਊ ਦਿੱਤਾ ਤੁਸੀਂ, ਤਾਂ ਜੋਬ ਰੋਜ਼ਗਾਰ ਹੀ ਹੈ ਇਸ ਤਰ੍ਹਾਂ ਦਾ, ਤਾਂ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ। नहीं, बढ़िया बात है भी बच्चों को मौका मिले, फ्रेशर्स, स्पेशली फ्रेशर्स वगैरह को, तो ये अच्छा अवसर है, भी सबको लेना चाहिए ये वाला मौका, तो बढ़िया है ये चीज़।
ਠੀਕ। ਕੀ ਨੇਮ ਹੈ ਅੱਜ, ਕਿਸ ਕਿਹੜੀ ਕੰਪਨੀ, ਕਿੱਥੋਂ ਦੇ ਰਹਿਣ ਵਾਲੇ ਹੋ?
ਹਰਸ਼ਿਤਾ ਜੈਨ। ਮੰਡੀ ਡੱਬਵਾਲੀ।
ਅੱਜ ਕਿਹੜੀ ਕੰਪਨੀ ਨੂੰ ਇੰਟਰਵਿਊ ਦਿੱਤਾ, ਕਿਸ ਬਾਬਤ ਦਿੱਤਾ ਹੈ?
ਫਰੈਂਕਫਿਨ ਐਵੀਏਸ਼ਨ ਪ੍ਰਾਈਵੇਟ ਸਰਵਿਸ।
ਉਹਨਾਂ ਕੋਲ ਜੌਬਸ ਕੀ ਕੀ ਨੇ?
ਟੈਲੀਕਮਿਊਨੀਕੇਟਰ ਐਂਡ ਟੈਲੀਸੇਲ।
ਤੁਸੀਂ ਕਿਸ ਬਾਬਤ ਦਿੱਤਾ ਹੈ?
ਟੈਲੀਕਾਉਂਸਲਰ।
ਟੈਲੀਕਾਉਂਸਲਰ। ਤਾਂ ਗੁਰੂ ਨਾਨਕ ਕਾਲਜ ਦੇ ਵਿੱਚ ਸਟੱਡੀ?
ਹਾਂਜੀ।
ਕਿੰਨੇ ਟਾਈਮ ਤੋਂ ਕਰ ਰਹੇ ਹੋ?
ਮੈਂ ਬੀਕਾਮ ਫਾਈਨਲ ਈਅਰ 'ਚ ਹਾਂ।
ਕੀ ਕੀ ਕਰ ਰਹੇ ਹੋ ਤੁਸੀਂ ਉਹਦੇ ਵਿੱਚ?
ਬੀਕਾਮ ਫਾਈਨਲ ਈਅਰ ਮੇਰਾ ਵੀ 6 ਸਮੈਸਟਰ ਹੋਏਗਾ।
ਕੀ ਨਾਮ ਹੈ, ਕਿਸ ਬਾਬਤ ਅੱਜ ਇੰਟਰਵਿਊ ਦਿੱਤਾ ਕਾਲਜ?
ਮੇਰਾ ਨਾਮ ਨਤਾਸ਼ਾ, ਐਮਕਾਮ ਸੈਕਿੰਡ ਈਅਰ ਦੀ ਮੈਂ ਸਟੂਡੈਂਟ ਹਾਂ। ਅੱਜ ਇੱਥੇ ਇੰਟਰਵਿਊ ਸੀਗਾ, ਈ ਕਲਰਕਸ ਕੰਪਨੀ 'ਚ ਇੰਟਰਵਿਊ ਦਿੱਤਾ ਹੈ। ਉਹਨਾਂ ਦਾ ਮੇਨ ਸੀਗਾ ਵੀ ਇੰਟਰਨੈਸ਼ਨਲ ਪ੍ਰੋਸੈਸਿਸ ਲਈ ਉਹਨਾਂ ਨੇ ਇੰਟਰਵਿਊ ਲਿੱਤਾ ਸੀਗਾ।
ਤਾਂ ਕਿਵੇਂ ਦੇਖਦੇ ਹੋ, ਅਕਸਰ ਅੱਜ ਕਾਲਜਾਂ ਦੇ ਵਿੱਚ ਕੈਂਪ ਲੱਗ ਰਹੇ ਨੇ, ਤਾਂ ਇੱਕ ਨੌਕਰੀ ਦਾ ਸਾਧਨ ਮਿਲ ਰਿਹਾ, ਕਿਵੇਂ ਦੇਖਦੇ ਹੋ?
ਇਹ ਬਹੁਤ ਅੱਛੀ ਇੱਕ ਓਪਰਚੁਨਿਟੀ ਮਿਲੀ ਹੈ ਸਾਰੇ ਬੱਚਿਆਂ ਨੂੰ ਵੀ ਨਏ ਨਏ ਰਸਤੇ ਖੁੱਲ੍ਹੇ ਆ ਉਹਨਾਂ ਲਈ ਵੀ। ਅਗਰ ਜਿਵੇਂ ਆਪਾਂ ਨੂੰ ਕਿਤੇ ਬਾਹਰ ਜਾ ਕੇ ਦੇਣ ਨਾਲੋਂ ਇੱਥੇ ਹੈਗਾ ਵੀ ਬੱਚਿਆਂ ਦਾ ਇੱਕ ਕੌਨਫੀਡੈਂਸ ਬਿਲਡ ਹੋਊਗਾ, ਉਹਨਾਂ ਨੂੰ ਓਪਰਚੁਨਿਟੀਜ਼ ਮਿਲੇ, ਕਿਵੇਂ ਗੱਲ ਕਰਨੀ, ਕਿਵੇਂ ਕਮਿਊਨੀਕੇਸ਼ਨ ਕਰਨਾ, ਉਹ ਸਾਰੀ ਚੀਜ਼ ਇੱਥੇ ਸਿੱਖਣ ਨੂੰ ਮਿਲੂਗੀ ਉਹਨਾਂ ਨੂੰ।
ਰਹਿਣ ਵਾਲੀ ਹਾਂ ਅਤੇ ਮੈਂ ਗੁਰੂ ਨਾਨਕ ਕਾਲਜ ਕਿੱਲਿਆਂਵਾਲੀ ਜੋਬ ਇੰਟਰਵਿਊ ਲਈ ਆਈ ਹਾਂ। ਇੱਥੇ ਮੈਂ ਟੈਲੀ ਪਰਫੋਰਮੈਂਸ ਦੀ ਵੈਕੈਂਸੀ ਲਈ ਆਈ ਹਾਂ, ਜਿਹਦੇ ਵਿੱਚ ਮੇਰਾ ਕੰਮ ਹੈ US chat executive. ਸੋ ਮੈਂ ਬਹੁਤ ਹੀ ਖੁਸ਼ਕਿਸਮਤ ਹਾਂ ਜੋ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਅਤੇ ਇੰਟਰਵਿਊ ਦੇਣ ਦਾ ਮੌਕਾ।
ਅਤੇ ਮੈਂ ਕਾਲਜ ਦਾ ਬਹੁਤ ਧੰਨਵਾਦੀ ਹਾਂ ਤਾਂ ਕਿ ਕਾਲਜ ਨੇ ਸਾਨੂੰ ਇਹ ਮੌਕਾ ਦਿੱਤਾ ਤਾਂ ਕਿ ਅਸੀਂ ਸਟੂਡੈਂਟ ਲਾਈਫ ਦੇ ਨਾਲ ਨਾਲ ਪ੍ਰੋਫੈਸ਼ਨਲ ਲਾਈਫ ਨੂੰ ਵੀ ਐਕਸਪੀਰੀਅੰਸ ਕਰ ਸਕੀਏ। ਅੱਗੇ ਭਵਿੱਖ ਦੇ ਵਿੱਚ ਵੀ ਇਹ ਅਵਸਰ ਹੁੰਦੇ ਰਹਿਣ, ਮੈਂ ਇਹੀ ਆਸ਼ਾ ਕਰਦਾ ਅਤੇ।
ਅਤੇ ਟੀਚਰਸ ਦਾ ਅਤੇ ਸਮੂਹ ਸਟਾਫ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ।
ਕਿਹੜੀ ਕੰਪਨੀ ਨੂੰ ਇੰਟਰਵਿਊ ਦਿੱਤਾ, ਕਿਸ ਬਾਬਤ, ਕੀ ਕੀ ਰੋਜ਼ਗਾਰ ਹੈ ਉਸ ਕੰਪਨੀ ਦੇ ਵਿੱਚ?
ਮੈਂ ਫਰੈਂਕਫਿਨ ਐਵੀਏਸ਼ਨ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਵਿੱਚ ਇੰਟਰਵਿਊ ਦਿੱਤਾ ਹੈ ਤੇ ਉਸ ਦੇ ਵਿੱਚ ਟੈਲੀ ਕਾਉਂਸਲਰ ਦੀ ਜੋ ਪਦਵੀ ਹੈ, ਉਸ ਦਾ ਮੈਂ ਇੰਟਰਵਿਊ ਦਿੱਤਾ।
ਸਰ, ਅੱਜ ਕਾਲਜ ਦੇ ਵਿੱਚ ਕੈਂਪ ਲੱਗਿਆ ਹੈ, ਕਿਵੇਂ ਦੇਖਦੇ ਹੋ ਇਹਨੂੰ?
ये कैंप जो है वो हमारे जिला मुक्तसर के रोजगार विभाग द्वारा जो है वो लगाया जा रहा है। इसमें हमने पहले भी, जैसे 2023 में भी हमने कैंप लगाया था, तो उसका भी अच्छा रिस्पांस हमें मिला था। तो लास्ट ईयर हमारा इसलिए नहीं कैंप लग पाया क्योंकि उस टाइम आचार संहिता लगी हुई थी, इलेक्शन थे, तो उसकी वजह से वो हमारा कैंप नहीं हो पाया। परंतु इस बार हमने जो है वो जिला रोज़गार अधिकारी को हमने जो है वो रिक्वेस्ट करी, तो उन्होंने हमारी रिक्वेस्ट के ऊपर मान लिया। तो ये कि रोज़गार मेला लगा रहा है बच्चों को घर बैठे जॉब अपॉर्चुनिटी प्रोवाइड करवाने के लिए, ताकि बच्चों में जो एक आजकल जॉब की होड़ लगी रहती है कि हमें जॉब मिले, तो हम कोशिश करते हैं कि बच्चे इसमें इंटरेस्ट लें और अपने कैरियर को आगे बढ़ाएं उसमें जो।
जी सर, कॉलेज के कितने बच्चे हैं इसमें?
लगभग कॉलेज के हमने जो अभी इसमें हमने जो है वो जो हमारे पास आउट जो स्टूडेंट्स हैं, जो यहाँ से डिग्री कर चुके हैं, हमने उनको भी जो है वो बुलाया है। तो लगभग हमने सभी बच्चों को गूगल फॉर्म भराए, तो हमारे पास 100 प्लस जो है वो गूगल फॉर्म आए हुए हैं। तो अभी तक बच्चों ने जो है वो 90 के आसपास बच्चों की रजिस्ट्रेशन हो चुकी है। अभी रजिस्ट्रेशन हमारी शुरू हुई है अब तक। तो बच्चों का इंटरेस्ट जो है वो अच्छा लग रहा है, बच्चों का जो उत्साह जो है वो अच्छा लग रहा है इसमें जो है।
ਪਲੇਸਮੈਂਟ ਕੈਂਪ ਹੈ। ਅਸੀਂ ਪਿੱਛੇ ਜੇ ਵੀ 2023 ਵਿੱਚ ਵੀ ਇਸ ਕਾਲਜ ਦੇ ਵਿੱਚ ਕੈਂਪ ਕੀਤਾ ਸੀਗਾ। ਕਾਫੀ ਅੱਛਾ ਬੱਚਿਆਂ ਦਾ ਰਿਸਪੌਂਸ ਸੀ। ਉਸੇ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਹ ਮੇਲਾ ਜੋ ਅੱਜ ਦਾ ਹੈ, ਇਹ ਕਰ ਰਹੇ ਹਾਂ। ਇਸ ਦੇ ਵਿੱਚ ਸਾਡੇ ਕੋਲ ਅੱਜ ਪੰਜ ਕੰਪਨੀਆਂ ਆਈਆਂ ਨੇ ਜੋ ਬੱਚਿਆਂ ਦੀ ਇੰਟਰਵਿਊ ਲੈ ਰਹੀਆਂ ਨੇ ਔਰ ਹੁਣ ਤੱਕ ਤਕਰੀਬਨ ਸਾਡਾ 80 ਤੋਂ 85 ਬੱਚਿਆਂ ਦਾ ਇੰਟਰਵਿਊ ਹੋ ਗਿਆ। ਸਾਨੂੰ ਕਾਫੀ ਅੱਛਾ ਸਿਲੈਕਸ਼ਨ ਰੇਟ ਮਿਲ ਰਿਹਾ, ਇੰਪਲਾਇਰ ਦਾ ਰਿਸਪੌਂਸ ਬਹੁਤ ਅੱਛਾ ਹੈ ਬੱਚਿਆਂ ਦਾ। ਇੰਪਲਾਇਰ ਨੇ ਸਾਨੂੰ ਦੱਸਿਆ ਵੀ ਕਿ ਜੋ ਪਹਿਲਾਂ ਬੱਚਿਆਂ ਨੇ ਇੰਟਰਵਿਊ ਦਿੱਤੇ ਨੇ, ਉਹ ਕਾਫੀ ਇੰਟਰਸਟਡ ਨੇ ਇਸ ਜੌਬ ਦੇ ਵਿੱਚ।
ਜੀ ਸਰ, ਇਹਦੇ ਵਿੱਚ ਕਿਹੜੀਆਂ ਕਿਹੜੀਆਂ ਜੌਬਸ ਨੇ ਜਿਹੜੀਆਂ ਬੱਚਿਆਂ ਨੂੰ ਮਿਲਣ ਵਾਲੀਆਂ ਨੇ?
ਇਹਦੇ ਵਿੱਚ ਆਪਣੇ ਕੋਲ ਗ੍ਰੈਜੂਏਟ ਲੈਵਲ ਦੀਆਂ ਕੁਝ ਜੌਬਸ ਨੇ, ਪਲੱਸ 2 ਬੇਸ ਜੌਬ ਨੇ, ਕਾਲ ਸੈਂਟਰਸ ਦੀਆਂ ਵੈਕੈਂਸੀਜ਼ ਹੈਗੀਆਂ ਨੇ, ਜਿਹਦੇ ਵਿੱਚ ਸਟਾਰਟਿੰਗ ਸਾਡੇ ਕੋਲ 12,000 ਤੋਂ ਲੈ ਕੇ ਔਰ ਅੱਛੇ ਪੈਕੇਜ ਵਾਲੀਆਂ ਵੈਕੈਂਸੀਜ਼ ਹੈਗੀਆਂ ਨੇ ਇਹਦੇ ਵਿੱਚ ਜੀ।
ਜੀ ਸਰ, ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਨਿਕਲੀਆਂ ਹੋਈਆਂ ਨੇ?
ਨਹੀਂ, ਇਹ ਜੋ ਵੈਕੈਂਸੀਜ਼ ਨੇ ਇਹ ਸਾਰੀਆਂ ਪ੍ਰਾਈਵੇਟ ਨੇ, ਪਰ ਪੰਜਾਬ ਸਰਕਾਰ ਦਾ ਇਹਦੇ ਵਿੱਚ ਇਹ ਰਹਿੰਦਾ ਕਿ ਜੋ ਪੰਜਾਬ ਸਰਕਾਰ ਦਾ ਅਦਾਰਾ ਹੈ ਜ਼ਿਲ੍ਹਾ ਰੁਜ਼ਗਾਰ ਦਫ਼ਤਰ, ਉਹਦੇ ਵਿੱਚ ਸਾਡੀ ਇਹ ਰੂਟੀਨ ਐਕਟੀਵਿਟੀ ਹੈ ਜਿਸ ਦੇ ਵਿੱਚ ਅਸੀਂ ਪਲੇਸਮੈਂਟ ਕੈਂਪ ਲਾਉਂਦੇ ਹਾਂ। ਤਾਂ ਇਹ ਜੋ ਕੈਂਪ ਹੈ, ਅਸੀਂ ਥੋੜ੍ਹਾ ਹਟ ਕੇ, ਪਹਿਲਾਂ ਅਸੀਂ ਆਪਣੇ ਦਫ਼ਤਰ ਦੇ ਵਿੱਚ ਕੈਂਪ ਲਾਉਂਦੇ ਸੀ। ਇਹ ਅਸੀਂ ਸੋਚਿਆ ਹੈ ਕਿ ਕਿਉਂਕਿ ਇਹ ਡੱਬਵਾਲੀ ਜੋ ਹੈ ਸਾਡੇ ਕਾਲਜ ਤੋਂ ਕਾਫੀ, ਸਾਡੇ ਦਫ਼ਤਰ ਤੋਂ ਕਾਫੀ ਦੂਰ ਰਹਿ ਜਾਂਦਾ, ਇਸ ਲਈ ਅਸੀਂ ਇਸ ਏਰੀਏ ਦੇ ਬੱਚਿਆਂ ਨੂੰ ਬੈਨੀਫਿਟ ਦੇਣ ਦੇ ਲਈ ਇਸ ਜਗ੍ਹਾ 'ਤੇ ਕੈਂਪ ਕੀਤਾ ਹੈ।
ਕੋਈ ਬੰਦਾ
ਤਾਂ ਸਰ, ਇਸ ਦੇ ਵਿੱਚ ਕਿੰਨੀਆਂ ਜੌਬਸ ਨੇ ਟੋਟਲ ਜਿਹੜਾ ਕਿੰਨੀਆਂ, ਪੰਜ ਕਿੰਨੀਆਂ ਕੰਪਨੀਆਂ ਟੋਟਲ ਹੈ?
ਜੌਬ
ਕੰਪਨੀਆਂ ਕਿੰਨੀਆਂ ਟੋਟਲ?
जॉब तो बहुत काफ़ी हैं।
ਕਾਫੀ ਨੇ, ਉਹ ਤਾਂ ਦੇਖਣਾ ਪਊਗਾ।
नियर लगभग हैं इसमें अप्रॉक्सीमेटली।
ਠੀਕ ਹੈ ਸਰ।